ਹੈ ਤਾਂ ਵੈਸੇ ਖਬਰ ਹੀ, ਪੀਲ ਪੁਲਿਸ ਨੇ ਅੱਠ ਜਾਣਿਆਂ ਨੂੰ ਕੀਤਾ ਗ੍ਰਿਫਤਾਰ, ਤੇ ਸ਼ੁਕਰ ਹੈ ਵੀ ਕੋਈ ਆਪਣਾ ਪਚ- ਪੰਜਾਬੀ ਭਾਈਚਾਰੇ ਦਾ ਬੰਦਾ ਨਹੀਂ ਸੀ ਵਿੱਚ।
ਅੱਛਾ, ਇਹ ਨਾ ਕਿਉਂਕਿ ਲੋਕ ਵਿਚਾਰੇ ਬੜੇ ਪਰੇਸ਼ਾਨ ਹੈ ਕਿ ਜਦੋਂ ਵੀ ਇਹ ਖਬਰ ਆਉਂਦੀ ਹੈ, ਉਹਦੇ ਵਿੱਚ ਜਾਣੀ ਨਿਰੇ ਉਸ ਖਬਰ ਦੇ ਵਿੱਚ ਜਿਹੜੇ ਅਰੈਸਟ ਕੀਤੇ ਗਏ ਲੋਕ ਹੁੰਦੇ ਆ, ਉਹਨਾਂ ਦੇ ਵਿੱਚ ਸਾਰੇ ਦੇ ਸਾਰੇ ਹੀ ਨਾਂ ਜਾਣੀ ਥੋਕ ਦੇ ਵਿੱਚ ਪੰਜਾਬੀ ਜਿਹੜੇ ਉਹ ਲੋਕਾਂ ਨੂੰ ਪੜ੍ਹਨ ਨੂੰ ਮਿਲਦੇ ਆ ਜੀ। ਸੋ ਇਸ ਕਰਕੇ ਹੁਣ ਤਾਂ ਜਦੋਂ ਕੋਈ ਖਬਰ ਆਉਂਦੀ ਆ ਤੇ ਭੈਣ ਭਰਾਵਾਂ ਦੇ ਮਨ ਦੇ ਵਿੱਚ ਜਾਣੀ ਕਿ ਵੀ ਧੁੜਕੂ ਇਹੀ ਹੁੰਦਾ ਵੀ ਇਹ ਸਾਡੇ ਵਿੱਚੋਂ ਹੀ ਲੋਕ ਤਾਂ ਨਹੀਂ, ਕਿਉਂਕਿ ਆਪਾਂ ਦੂਰ ਚੱਲ ਕੇ ਆਏ ਆ ਤੇ ਦੂਰ ਚੱਲ ਕੇ ਆਏ ਆ ਨਾ, ਤੇ ਫਿਰ ਇਹ ਕੰਪੀਟੀਸ਼ਨ ਦਾ ਆਪਾਂ ਕਹਿੰਦੇ ਹੁੰਦੇ ਵੀ ਯੁੱਗ ਹੈ ਤੇ ਜਿਹੜਾ ਕੋਈ ਬਾਹਰੋਂ ਆਉਂਦਾ ਹੈ ਉਹਨੂੰ ਇਹ ਕੰਪੀਟੀਸ਼ਨ ਦੇ ਯੁੱਗ ਦੇ ਵਿੱਚ ਜਿਹੜੀ ਲੋਕਲ ਵਸੋਂ ਹੋਵੇ ਉਹਦੇ ਨਾਲ ਕੰਪੀਟ ਕਰਨ ਦੇ ਲਈ ਜ਼ਿਆਦਾ ਤੇਜ਼ ਦੌੜਨਾ ਪੈਂਦਾ, ਜ਼ਿਆਦਾ ਤੇਜ਼ ਦੌੜਨਾ ਪੈਂਦਾ ਮਤਲਬ ਕਿ ਜ਼ਿਆਦਾ ਐਫਰਟ ਲਗਾਉਣੀ ਪੈਂਦੀ ਆ ਆਪਣਾ ਸਭ ਤੋਂ ਪਹਿਲਾਂ ਜੀ ਵੀ ਭਰੋਸਾ ਕਾਇਮ ਕਰਨ ਦੇ ਲਈ। ਪਰ ਉਹਦੇ ਵਿੱਚੋਂ ਜਦੋਂ ਇਸ ਤਰ੍ਹਾਂ ਕ੍ਰਿਮੀਨਲ ਐਲੀਮੈਂਟ ਜਿਹੜੇ ਆ ਜੀ ਵੀ ਉਹਨਾਂ ਦੀ ਚਰਚਾ ਨਿਤ ਦਿਨ ਹੋਵੇ ਤੇ ਨਿਤ ਦਿਨ ਵੀ ਉਹ ਹੋਵੇ ਵੀ ਸਾਰੀ ਦੁਨੀਆ ਤੋਂ ਆ ਕੇ ਲੋਕ ਕੈਨੇਡਾ ਦੇ ਵਿੱਚ ਵਸੇ ਹੋਏ ਐ ਤੇ ਹੋਰ ਕਮਿਊਨਿਟੀ ਦੇ ਲੋਕਾਂ ਦਾ ਨਾਂ ਓਨਾ ਜਿਹੜਾ ਜੀ ਵੀ ਉਹ ਪੁਲਿਸ ਦੇ ਰਿਕਾਰਡ ਵਿੱਚ ਨਾ ਆ ਰਿਹਾ ਹੋਵੇ ਜਿੰਨਾ ਕਿ ਜਾਂਚਾਂ ਤੋਂ ਬਾਅਦ ਇਹ ਧਰ ਪਕੜ ਹੈ ਉਹ ਸਾਡੀ ਕਮਿਊਨਿਟੀ ਦੇ ਲੋਕਾਂ ਦੀ ਹੋਣ ਲੱਗ ਪੈਂਦੀ ਹੈ ਜੀ।
ਜੀ ਜੀ ਜੀ। ਹੂੰ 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 ਹੂੰ
ਹੁਣ ਇਹ ਦੂਸਰੇ ਪਾਸੇ ਆਪਾਂ ਇਹ ਵੀ ਨਹੀਂ ਕਹਿੰਦੇ ਵੀ ਕਹਿ ਸਕਦੇ ਵੀ ਇਹ ਕੋਲੋਂ ਹੀ ਖਬਰਾਂ ਬਣ ਰਹੀਆਂ ਵੀ ਝੂਠੀਆਂ ਨੇ, ਕਮਿਊਨਿਟੀ ਦਾ ਨਾਂ ਬਦਨਾਮ ਕੀਤਾ ਜਾ ਰਿਹਾ ਹੈ। ਕਮਿਊਨਿਟੀ ਦਾ ਨਾਂ ਬਦਨਾਮ ਤਾਂ ਕੀਤਾ ਜਾ ਰਿਹਾ ਹੋਵੇ ਵੀ ਜੇ ਕੋਈ ਕੋਲੋਂ ਬਣਾ ਕੇ ਝੂਠੀ ਗੱਲ ਕਰ ਰਹੇ ਹੋਣ ਪੁਲਿਸ ਵਾਲੇ, ਹਨਾ।
ਹੂੰ
ਇਹ ਕੰਧ ਤੇ ਲਿਖੀ ਸੱਚਾਈ ਆ ਵੀ ਲੋਕ ਕ੍ਰਾਈਮ ਦੇ ਵਿੱਚ ਫੜ ਹੋ ਰਹੇ ਆ ਤੇ ਜਦੋਂ ਮੌਕਾ ਮਿਲਦਾ ਉਦੋਂ ਹੱਥ ਮਾਰਿਆ ਜਾ ਰਿਹਾ ਜੀ।
ਹਾਂ
ਤੇ ਕੋਈ ਐਸਾ ਵੀ ਜੇ ਜਾਣੀ ਸਾਡਾ ਮੱਖਣ ਸ਼ਰਾਬ ਨੂੰ ਹੱਥ ਪੈ ਜਾਂਦਾ ਅਸੀਂ ਉਹ ਲੈ ਜਾਂਦੇ ਹਾਂ।
ਹਾਂ ਹਾਂ ਹਾਂ
ਜੇ ਸਾਡਾ ਇੱਕ ਕੁਇੰਟਲ ਸੋਨੇ ਨੂੰ ਹੱਥ ਪੈ ਜਾਂਦਾ, ਭਾਵੇਂ ਕਿ ਜ਼ਿੰਮੇਵਾਰੀ ਉਹ ਸੋਨੇ ਦੀ ਰਾਖੀ ਕਰਨ ਦੀ ਸੀਗੀ, ਤੇ ਤਾਂ ਅਸੀਂ ਉਹ ਲੈ ਜਾਂਦੇ ਹਾਂ ਸਕੀਮਾਂ ਕੱਢ ਕੇ, ਹਨਾ।
ਕਰੈਕਟ ਕਰੈਕਟ
ਤੇ ਫਿਰ ਆਪਾਂ ਇਹ ਵੀ ਗੱਲ ਕਰਦੇ ਹੁੰਦੇ ਆ ਵੀ ਕੋਈ ਐਸਾ ਪ੍ਰੋਫੈਸ਼ਨ ਦੱਸ ਦਿਓ ਜਿਹਦੇ ਵਿੱਚ ਸਾਡਾ ਵਿਦੇਸ਼ਾਂ ਤੋਂ ਆਏ ਹੋਏ ਲੋਕਾਂ ਦਾ ਕੈਨੇਡਾ ਵਿੱਚ ਹੱਥ ਉੱਤੇ ਹੋਇਆ ਤੇ ਉਹ ਪ੍ਰੋਫੈਸ਼ਨ ਦਾ ਸੱਤਿਆਨਾਸ਼ ਨਹੀਂ ਹੋ ਗਿਆ।
ਕਰੈਕਟ।
ਜਾਂ ਫਿਰ ਉਹ ਪ੍ਰੋਫੈਸ਼ਨ ਦੱਸ ਦਿਓ ਜਿਹਦੇ 'ਚ ਜੇ ਸਾਡਾ ਹੱਥ ਨਹੀਂ ਪਿਆ ਤੇ ਉਹਦਾ ਫੇਰ ਵੀ ਬੇੜਾ ਗਰਕ ਹੋ ਗਿਆ ਹੋਵੇ।
ਹਾਂ ਹਾਂ ਹਾਂ।
ਇਹ ਸਾਰੀਆਂ ਕੁਝ ਜਿਹੜੀਆਂ ਤਲਖ ਸੱਚਾਈਆਂ ਆ ਨਾ, ਵੀ ਜੇ ਆਪਾਂ ਦੋ ਪਰਸੈਂਟ ਨਹੀਂ ਕਹਿ ਸਕਦੇ ਕਿਉਂਕਿ ਦੋ ਪਰਸੈਂਟ ਸਾਰੇ ਪ੍ਰੋਫੈਸ਼ਨ ਨੂੰ ਖਰਾ- ਖਤਮ ਨਹੀਂ ਕਰ ਸਕਦੇ, ਸੱਤਿਆਨਾਸ਼ ਨਹੀਂ ਕਰ ਸਕਦੇ।
ਹੂੰ ਕਰੈਕਟ। ਹੂੰ
ਤੇ ਜਦੋਂ ਆਪਾਂ ਨੂੰ ਚੁਫੇਰੇ 'ਚ ਕੋਈ ਪ੍ਰੋਫੈਸ਼ਨ ਬਚਿਆ ਹੀ ਨਹੀਂ ਦਿਸਦਾ ਤੇ ਨਹੀਂ ਮੰਨਿਆ ਜਾ ਸਕਦਾ ਵੀ ਇਹ ਦੋ ਪਰਸੈਂਟ ਹੈ, ਥੋੜੇ ਥੋੜੀਆਂ ਜੀ।
ਜੀ ਬਿਲਕੁਲ।
ਸੋ ਤਦ ਕਰਕੇ ਥੋੜਾ ਜਿਹਾ ਮੈਨੂੰ ਲੱਗਦਾ ਵੀ ਇਹ ਹੁਣ ਆਪਾ ਵਿਚਾਰਨ ਵਾਲੀ ਗੱਲ ਸੀ। ਆ ਪਿਛਲੇ ਦਿਨੀ ਤੁਸੀਂ ਦੇਖਿਆ ਵੀ ਡੇਢ ਦਰਜਨ ਦੇ ਕਰੀਬ ਜਿਹੜੇ ਵੀ ਦੋ ਖਬਰਾਂ ਆਈਆਂ ਮੈਨੀਟੋਬਾ ਤੋਂ, ਮੈਨੀਟੋਬਾ ਤੋਂ ਡਰੱਗ ਸਮਗਲਿੰਗ ਦੇ ਦੋ ਅਹ, ਗਰੋਹ ਹਨ। ਅੱਛਾ, ਉਹ ਹੁਣ ਜਿਹੜੇ ਦੋ ਗਰੋਹ ਫੜ ਹੋਏ ਉਹ ਸਾਰੇ ਪੰਜਾਬੀ, ਸਾਰੇ ਦੇ ਸਾਰੇ, ਹਨਾ।
ਹੂੰ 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 ਹੂੰ
ਅੱਛਾ, ਮੁੜ ਕੇ ਇੱਥੋਂ ਜਾਣੀ ਕਿ ਕੈਲੇਡਨ ਤੋਂ ਲਾਗੇ ਵੀ ਖਬਰ ਆ ਗਈ।
ਹੂੰ।
ਵੀ ਉਹ ਉਹਨਾਂ ਨੇ ਕਹਾਣੀ ਘੜ ਲਈ, ਸਾਡੀ ਤਾਂ ਜੀ ਕੋਈ ਕਾਰ ਖੋਹ ਕੇ ਲੈ ਗਿਆ, ਜਦ ਕਿ ਖੋਹ ਕੇ ਕੋਈ ਲਗਿਆ ਹੀ ਨਹੀਂ ਹੈ, ਆਪਣੀ ਕਹਾਣੀ ਘੜੀ ਹੋਈ ਹੈ ਨਾ ਫਰਾਡ ਦੀ ਨੀਤ ਦੇ ਨਾਲ।
ਹੂੰ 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 ਹੂੰ
ਉਹ ਵੀ ਸਾਰੇ ਦੇ ਸਾਰੇ ਜਾਣੀ ਪੰਜਾਬੀ ਫੜ ਹੋਏ ਜੀ।
ਹੂੰ
ਸੋ ਇਸ ਕਰਕੇ ਵੀ ਇਹ ਹੁਣ ਤੁਸੀਂ ਵੀ ਜਿਹੜੀ ਕਮਿਊਨਿਟੀ ਆ ਨਾ ਵੀ ਉਹ ਪਿਸ ਪਿਸ ਪੈ ਰਹੀ ਆ ਵੀ ਇਹ ਸਭ ਕੁਝ ਸਾਡੇ ਵਿੱਚੋਂ ਕੋਈ ਇਹ ਕਿੱਦਾਂ ਹੋਈ ਜਾ ਰਿਹਾ।
ਜੀ।
ਤੁਸੀਂ ਦੇਖੋ ਵੀ ਇਹ ਜਿਹੜੇ ਉਮਰ ਸੀ ਨਾ, ਜਿਹੜੇ ਕੈਲੇਡਨ ਤੋਂ ਅਰਸ਼ ਫੜ ਹੋਏ, ਇਹਨਾਂ ਦੀ ਇੱਕੀ ਬਾਈ ਸਾਲ ਦੇ ਤੇ ਇੱਕ ਮੁੰਡਾ ਵਿੱਚ ਸਤਾਰਾਂ ਸਾਲ ਦਾ ਸੀਗਾ, ਇੱਕ ਗੁਰਕਰਨ ਸੀਗਾ, ਹੈ ਨਾ ਜੀ, ਸਹਿਜਪ੍ਰੀਤ ਸੀਗਾ, ਅਪਕਰਨ ਸਿੰਘ ਸੀਗਾ, ਲਕਸ਼ੇ ਸ਼ਰਮਾ ਸੀਗਾ।
ਹਾਂ ਹਾਂ ਬੱਲੇ ਬੱਲੇ। ਹਾਂਜੀ, ਤਿੰਨ ਜਾਣੇ ਫਿਰ। ਹਾਂ ਹਾਂ ਸਹਿ ਹਾਂ ਹਾਂ ਹਾਂ
ਇਹਨਾਂ ਨੇ ਜੀ ਹਥਿਆਰਾਂ ਦੇ ਨਾਲ ਸਾਡੇ ਕੋਲੋਂ ਤਾਂ ਕੋਈ ਗੱਡੀ ਖੋਹ ਕੇ ਲੈ ਗਿਆ, ਜਦ ਕਿ ਲਗਿਆ ਹੀ ਕੋਈ ਨਹੀਂ ਸੀਗਾ, ਹਨਾ, ਉਲਟਾ ਚੋਰ ਕੋਤਵਾਲ ਕੋ ਡਾਂਟੇ। ਇਹ ਤੇ ਇਹ ਤੋਂ ਪਹਿਲਾਂ ਫਿਰ ਕੀ ਹੋਇਆ ਵੀ ਉਹ ਹਜੇ ਜਾਣੀ ਕੁਛ ਘੰਟੇ ਪਹਿਲਾਂ ਹੀ, ਇਹ ਪਰਸੋਂ ਦੀ ਗੱਲ ਆ, ਉਹ ਅਜੇ ਵਿਨੀਪੈਗ ਤੋਂ ਉੱਥੇ ਪੁਲਿਸ ਵਾਲੇ ਕਹਿੰਦੇ ਜੀ ਵੀ ਅਸੀਂ ਦੋ ਗਰੋਹ ਆ ਜਿਹੜੇ ਨਾ ਵੀ ਉਹ ਬੇਨਕਾਬ ਕੀਤੇ ਆ ਡਰੱਗ ਸਮਗਲਿੰਗ ਦੇ ਵਿੱਚ ਗੁੜਚੇ ਹੋਏ ਪਿਛਲੇ ਸਾਲਾਂ ਤੋਂ।
ਜੀ। ਕੀਤੇ ਆ, ਹਾਂ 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 ਹਾਂ
ਇਹਦੇ ਵਿੱਚ ਜਾਂਚ ਉਹਨਾਂ ਨੇ ਕਈ ਮਹੀਨੇ ਪੁਲਿਸ ਨੇ ਇਹਨਾਂ ਦੇ ਮਗਰ ਲੱਗ ਕੇ ਕੀਤੀ।
ਕੀਤੀ। ਹੂੰ
ਇੱਕ ਤੇ ਜਿਹੜਾ ਜਾਣੀ ਕਿ ਗਰੋਹ ਦਾ ਸਰਗਣਾ ਉਹਨਾਂ ਨੇ ਇਹਨਾਂ ਦਾ ਬੌਸ ਕਹਿ ਲਓ ਵੀ ਜਗਵਿੰਦਰ ਸਿੰਘ ਬਰਾੜ ਦੱਸਿਆ, ਪੰਤਾਲੀ ਸਾਲ ਉਮਰ ਹੈ, ਨਿਆਣਾ ਨਹੀਂ ਹੈ, ਪੰਤਾਲੀ ਸਾਲ ਉਮਰ ਹੈ।
ਬੱਲੇ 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 ਬੱਲੇ। ਹੂੰ
ਤੇ ਇਹ ਨੀਲਮ ਗਰੇਵਾਲ ਦੱਸਿਆ ਤਰਵੰਜਾ ਸਾਲ ਦਾ, ਨੀਲਮ ਜਾਣੀ ਇਹਦਾ ਨਾਂ ਕੁੜੀਆਂ ਵਰਗਾ ਵੀ ਜਾਣੀ ਹੈ ਬੰਦਾ, ਨੀਲਮ ਗਰੇਵਾਲ ਕਹਿੰਦੇ ਜੀ ਤਰਵੰਜਾ, ਤਰਵੰਜਾ ਸਾਲ ਦਾ, ਇਹ ਵੀ ਗਰੋਹ ਸੀ।
ਹੂੰ
ਹੁਣ ਨੀਲਮ ਦੇ ਜਿਹੜੇ ਸਾਥੀ ਆ ਕਹਿੰਦੇ ਜੀ ਇਹ ਦਲਗੀਰ ਤੂਰ ਹੈ, ਰਣਜੋਤ ਸਿੰਘ ਹੈ, ਮਨਪ੍ਰੀਤ ਪੰਧੇਰ ਹੈ, ਸੰਦੀਪ ਸਿੰਘ ਹੈ, ਸੁਖਰਾਜ ਸਿੰਘ ਬਰਾੜ ਹੈ, ਬਲਵਿੰਦਰ ਗਰੇਵਾਲ, ਇਹ ਚਾਰਜ ਹੋਏ ਹਨ।
ਓਹੋ
ਤੇ ਏਦਾਂ ਹੀ ਜਾਣੀ ਫਿਰ ਹੁਣ ਤੇ ਤੁਸੀਂ ਦੇਖੋ ਵੀ ਇਸ ਤਰੀਕੇ ਦੇ ਨਾਲ ਜਿਹੜੇ ਇਹ ਕੇਸ ਸਾਹਮਣੇ ਆਉਣੇ, ਤੇ ਉਹ ਜਿਹੜਾ ਜਗਵਿੰਦਰ ਬਰਾੜ ਗੋਹ ਚਲਾ, ਗਰੋਹ ਚਲਾ ਰਿਹਾ ਸੀਗਾ, ਉਹਦੇ ਵਿੱਚ ਸੀਗਾ ਪਰਮਪ੍ਰੀਤ ਸਿੰਘ ਬਰਾੜ, ਸੁਖਦੀਪ ਸਿੰਘ ਧਾਲੀਵਾਲ, ਕੁਲਵਿੰਦਰ ਸਿੰਘ ਬਰਾੜ, ਕੁਲਜੀਤ ਸਿੰਘ ਸਿੱਧੂ, ਜਸਪ੍ਰੀਤ ਸਿੰਘ, ਸੋ ਇਹ ਸਾਰੇ ਜੀ ਹਨਾ।
ਓਹੋ ਹੂੰ
ਉਹ ਹੁਣ ਜਦੋਂ ਇਹ ਡੇਢ ਦਰਜਨ ਨਾਂ ਇੱਕੋ ਦਿਨ ਦੇ ਵਿੱਚ ਹੀ ਆ ਗਏ, ਹੋਰ ਕਮਿਊਨਿਟੀ ਦਾ ਕਿਸੇ ਦਾ ਕੋਈ ਨਹੀਂ ਆਇਆ, ਭਾਵੇਂ ਕਿ ਸਾਰੀ ਦੁਨੀਆ ਤੋਂ ਲੋਕ, ਲੋਕ ਇੱਥੇ ਆ ਕੇ ਵਸੇ ਹੋਏ ਆ।
ਹੂੰ
ਤੇ ਉਹਦੇ ਨਾਲ ਫਿਰ ਭੈਣ ਭਰਾਵਾਂ ਨੂੰ ਅਰਸ਼ ਚਿੰਤਾ ਹੋ ਜਾਂਦੀ ਆ ਵੀ ਹੁਣ ਜਿਹੜੀ ਹੋਰ ਫੜੋ ਫੜਾਈ ਹੋ ਰਹੀ ਆ ਵੀ ਉਹ ਵੀ ਕਿਤੇ ਸਾਡੇ ਆਪਣੇ ਹੀ ਤਾਂ ਨਹੀਂ ਨਿਕਲੂਗੇ, ਹਨਾ।
ਹਾਂ
ਤੇ ਹੁਣ ਇਹ ਚਲੋ ਤਸੱਲੀ ਨਾਲ ਕਿਹਾ ਜਾ ਸਕਦਾ ਵੀ ਪੁਲਿਸ ਨੇ ਜਿਹੜੇ ਅੱਜ ਇਹ ਫੜੇ ਅੱਠ ਫੜੀਆਂ ਵੀ ਆ ਵੈਸੇ ਦੋ ਕੁ ਵਿੱਚ, ਵੀ ਉਹਨਾਂ 'ਚ ਜਿਹੜੇ ਸਾਰੇ ਨਾਂ ਆ ਵੀ ਉਹ ਇਸ ਤਰ੍ਹਾਂ ਆ ਵੀ ਨਾ ਤੇ ਉਹਦੇ ਵਿੱਚ ਕੋਈ ਭਾਰਤੀ ਨਾਂ ਆ ਤੇ ਨਾ ਉਹਦੇ ਵਿੱਚ ਕੋਈ, ਅਹ, ਪੰਜਾਬੀ ਨਾਂ ਆ, ਹੈ ਨਾ।
ਹੂੰ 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 ਹੂੰ,
ਤੇ ਯਾਨਾ ਮੈਰੀ ਹੈ, ਇਹ ਵੀ ਕੁੜੀ ਹੈ, ਇਸ ਤਰੀਕੇ ਦੇ ਨਾਲ ਇੱਥੇ ਤਰ੍ਹਾਂ ਤਰ੍ਹਾਂ ਦੇ ਚਾਰਜ ਲੱਗੇ ਆ। ਕੇਵਿਨ ਟਰੂਡਲ ਹੈ, ਹੈ ਜੀ, ਤੇ ਡੇਵਨ ਚੀ ਹੈ, ਇਸ ਤਰ੍ਹਾਂ ਦਾ ਜਿਹੜਾ ਪੁਲਿਸ ਨੇ ਨਾਂ ਜਾਰੀ ਕੀਤਾ ਹੈ।
ਅੱਛਾ।
ਸਬਰੀਨਾ ਜੌਨਸਨ ਹੈ, ਇਹ ਵੀ ਕੁੜੀਆਂ ਵਾਲਾ ਨਾਂ ਆ ਜੀ। ਸੋ ਇਸ ਕਰਕੇ ਜੇਮਸ ਜੈਫਲਸ ਹੈ, ਇਹਨਾਂ ਦੇ ਕੋਲੋਂ ਜਾਣੀ ਕਿ ਕੀ ਹੋਇਆ, ਇਹਨਾਂ ਦੇ ਸਾਥੀ ਮੈਥਿਊ ਹੈ ਇੱਕ, ਦੋ ਕਾਰਾਂ ਰੋਕੀਆਂ ਪੁਲਿਸ ਨੇ ਅਰਸ਼ ਮਿਸੀਸਾਗਾ 'ਚ।
ਹਾਂ
ਉਹ ਰੋਕੀਆਂ ਤੇ ਉਹਨਾਂ ਨੇ ਵੈਸੇ ਹੀ, ਕਿਉਂ ਰੋਕੀਆਂ? ਉਹਨਾਂ ਨੇ ਕਿਹਾ ਵੀ ਆਹ ਜਿਹੜਾ ਨਾ ਵੀ ਇਹ ਪੀਂਦੇ ਲੱਗਦੇ ਸ਼ਰਾਬ, ਨਸ਼ਾ ਗੱਡੀ ਦੇ ਵਿੱਚ ਬੈਠ ਕੇ, ਹਨਾ।
ਹਾਂ ਹਾਂ ਕਰਦੇ ਪਏ, ਹਾਂ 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 ਹਾਂ।
ਉਹ ਰੋਕੀਆਂ ਤੇ ਵਾਕਈ ਦੇਖਿਆ ਤੇ ਉਹ ਵੀ ਉਹ ਪੀਤੀ ਜਾ ਰਹੀ ਹੈ, ਉਹ ਦੇਖਿਆ ਪਿਛਲੀ ਗੱਡੀ 'ਚ ਦੇਖਿਆ ਤੇ ਵਿੱਚ ਭੰਗ, ਕੈਨੇਬਿਸ, ਹਨਾ।
ਭੰਗ। ਹੂੰ ਹੂੰ
ਫਿਰ ਕਹਿੰਦੇ ਵੀ ਹੌਲੀ ਹੌਲੀ ਪਿਛਲੀ ਗੱਡੀ 'ਚੋਂ ਦੋ ਪਿਸਤੌਲਾਂ ਵਾਲੇ, ਮੋਹਰਲੀ ਗੱਡੀ 'ਚੋਂ ਇੱਕ ਪਿਸਤੌਲ ਵਾਲਾ,
<laughs>
ਤੇ ਤਿੰਨੇ ਪਿਸਤੌਲ ਇਲੀਗਲ ਹੈ।
ਵੇਖੋ।
ਸੋ ਇਸ ਕਰਕੇ ਇਹ ਹੈ ਜੀ ਵੀ ਆਪਾਂ ਹੁਣ ਇਸ ਮੁਲਕ ਦੇ ਵਿੱਚ ਜਦੋਂ ਨਹੀਂ ਭੱਲ ਪਚਦੀ ਤੇ ਇਸ ਤਰ੍ਹਾਂ ਦੇ ਸਿੱਟੇ ਜਿਹੜੇ ਸਾਹਮਣੇ ਆਉਂਦੇ ਆ। ਸੋ ਕੁੱਲ ਮਿਲਾ ਕੇ ਜਾਣੀ ਪੀਲ ਪੁਲਿਸ ਨੇ ਇਹ ਹਥਿਆਰਾਂ 'ਚ, ਨਸ਼ਿਆਂ 'ਚ, ਭੰਗ 'ਚ ਅੱਠ ਜਿਹੜੀਆਂ ਗ੍ਰਿਫਤਾਰੀਆਂ ਕੀਤੀਆਂ ਮੁੰਡਿਆਂ ਕੁੜੀਆਂ ਦੀਆਂ, ਅਹ ਉਮਰਾਂ ਚਲੋ ਭਾਵੇਂ ਪੈਂਤੀ ਕੁ ਸਾਲ ਤੱਕ ਹੀ ਹੈ, ਤੇ ਫੇਰ ਵੀ ਜਾਣੀ ਇਹ ਕੁੱਲ ਮਿਲਾ ਕੇ ਮਤਲਬ ਬਾਈ ਤੇਈ ਸਾਲ ਤੋਂ ਲੈ ਕੇ ਪੈਂਤੀ ਕੁ ਸਾਲ ਤੱਕ ਮੁੰਡਾ ਹੀ ਸਮਝਿਆ ਜਾਂਦਾ।
ਹੂੰ
ਸੋ ਇਹ ਮੁੰਡੇ ਕੁੜੀਆਂ ਤੋਂ ਅੱਠ ਤੋਂ ਫੜ ਹੋਏ ਆ।
ਹੂੰ
ਤੇ ਇਹਦੇ ਵਿੱਚ ਤਸੱਲੀ ਦੀ ਗੱਲ ਆ ਵੀ ਆਪਣੇ ਵਿੱਚੋਂ ਕਹਿ ਲਓ ਵੀ ਹਨਾ, ਵੈਸੇ ਤੇ ਜਿਹੜਾ ਕ੍ਰਿਮੀਨਲ ਆ ਉਹ ਆਪਣਾ ਕਿੱਦਾਂ ਹੋਇਆ ਹਨਾ, ਆਪਾਂ ਕਹਿਣ ਲੱਗ ਪੈਂਦੇ ਵੀ ਆਪਣੇ ਤਾਂ ਨਹੀਂ, ਆਪਣੇ ਕਾਹਦੇ ਆ ਜਿਹੜੇ ਤੁਹਾਡੇ ਲੁੱਟਾਂ ਖੋਹਾਂ ਹੋਰ ਪਤਾ ਨਹੀਂ ਕੀ ਕੀ ਹੋ ਰਿਹਾ।
ਹੂੰ ਹੂੰ ਬਿਲਕੁਲ।
ਆਪਣੇ ਤੇ ਕਹਿਣਾ ਹੀ ਗਲਤ ਹੈ ਨਾ ਵੀ ਆਪਣੇ ਆਪਣੀਆਂ, ਜਿਹੜੇ ਲੋਕ ਸਿਉਂਕ ਤੇ ਘੁਣ ਬਣ ਕੇ ਇਸ ਮੁਲਕ ਨੂੰ ਖਰਾਬ ਕਰ ਰਹੇ ਤੇ ਰਹੀਆਂ, ਉਹ ਆਪਣੇ ਕਿੱਥੋਂ ਹੋਏ ਜੀ ਹਨਾ।
ਹੈ ਬਿਲਕੁਲ।
ਉਹਨਾਂ ਦੀ ਚਮੜੀ ਦਾ ਰੰਗ ਤੁਹਾਡੇ ਵਰਗਾ ਹੋਣਾ, ਉਹਨਾਂ ਦੀ ਭਾਸ਼ਾ ਤੁਹਾਡੇ ਵਰਗੇ ਬੋਲਦੇ ਹੋਣਾ, ਉਹਨਾਂ ਦਾ ਕੋਈ ਧਾਰਮਿਕ ਵਿਸ਼ਵਾਸ ਤੁਹਾਡੇ ਵਰਗਾ ਹੋਣਾ, ਉਹਨਾਂ ਨੂੰ ਆਪਣੇ ਨਹੀਂ ਕਰਦਾ। ਆਪਣੇ ਕਰਦਾ ਜੇ ਉਹਦੇ ਵਿੱਚ ਤੁਹਾਡੇ ਵਰਗੇ ਗੁਣ ਵੀ ਹੈਗੇ ਆ। ਜੇ ਔਗਣ ਹੈ ਤੇ ਤੁਹਾਡਾ ਆਪਣਾ ਕੋਈ ਨਹੀਂ।
ਹੂੰ ਹੂੰ ਆਲਰਾਈਟ, ਤੁਸੀਂ ਐਸੇ ਸੁਣ ਰਹੇ ਹੋ ਪ੍ਰੋਗਰਾਮ ਰੰਗਲਾ ਪੰਜਾਬ ਏਸ਼ੀਅਨ ਵਿਜ਼ਨ। ਸਾਡੇ ਨਾਲ ਇਸ ਵੇਲੇ ਵੀ ਸਤਪਾਲ ਸਿੰਘ ਜੌਹਲ ਸਾਹਿਬ ਲਾਈਨ ਤੇ ਜੁੜੇ ਹੋਏ ਨੇ। ਜੌਹਲ ਸਾਹਿਬ ਕਹਿੰਦੇ ਪੀਅਰ ਪ੍ਰੈਸ਼ਰ ਮਾੜਾ ਵੀ ਹੁੰਦਾ ਤੇ ਪੀਅਰ ਪ੍ਰੈਸ਼ਰ ਚੰਗਾ ਵੀ ਹੁੰਦਾ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਨਹੀਂ ਦੇਖੋ, ਹੁੰਦਾ ਤੇ ਪੀਅਰ ਪ੍ਰੈਸ਼ਰ ਚੰਗਾ ਹੀ ਆ, ਪਰ ਆਪਾਂ ਕਿਉਂਕਿ ਗ੍ਰਹਿਣ ਮਾੜਾ ਕਰਦੇ ਆ, ਇਸ ਕਰਕੇ ਆਪਾਂ ਕਹਿੰਦੇ ਵੀ ਪੀਅਰ ਪ੍ਰੈਸ਼ਰ ਬਹੁਤ ਮਾੜੀ ਗੱਲ ਆ, ਜਦ ਕਿ ਪੀਅਰ ਪ੍ਰੈਸ਼ਰ ਦਾ ਇੱਕ ਬਹੁਤ ਚੰਗਾ ਪੱਖ ਹੈਗਾ।
ਹਾਂ, ਗੱਲ ਤਾਂ ਸਹੀ। ਹੂੰ
ਮੈਂ ਇਹ ਸਮਝਦਾ ਕਿ ਤੁਸੀਂ ਹੁਣ ਕਹਿੰਦੇ ਜੀ ਵੀ ਗੁਰੂ ਨਾਨਕ ਦੇਵ ਜੀ ਸੀਗੇ, ਉਹ ਜਦੋਂ ਗਏ ਕੌਡੇ ਰਾਕਸ਼ ਜਾਂ ਦੂਜੇ ਸਾਰਿਆਂ ਕੋਲ, ਤੇ ਉੱਥੇ ਜਾ ਕੇ ਉਹ ਕੌਡੇ ਰਾਕਸ਼ ਥੋੜ੍ਹਾ ਬਣ ਗਏ ਵੀ ਪੀਅਰ ਪ੍ਰੈਸ਼ਰ ਹੋ ਗਿਆ ਕੌਡੇ ਰਾਕਸ਼ ਦਾ ਗੁਰੂ ਨਾਨਕ ਦੇਵ ਜੀ ਤੇ।
ਹੂੰ ਹੂੰ
ਗੁਰੂ ਨਾਨਕ ਦੇਵ ਜੀ ਨੇ ਆਪਣੇ ਗੁਣ ਨਾਲ ਉਹ ਕੌਡੇ ਰਾਕਸ਼ ਨੂੰ ਸੁਧਾਰਿਆ, ਬੁਰਾਈ ਕਰਨ ਤੋਂ ਰੋਕਿਆ।
ਹੂੰ
ਮੈਂ ਸਮਝਦਾ ਕਿ ਹਰ ਇੱਕ ਵਿਅਕਤੀ ਭੈਣ ਭਰਾ ਦਾ ਇਹ ਪੀਅਰ ਪ੍ਰੈਸ਼ਰ ਹੋਣਾ ਚਾਹੀਦਾ ਹੈ ਕਿ ਜੇ ਉਹ ਮਾੜੀ ਸੰਗਤ ਵਿੱਚ ਗਿਆ ਵੀ ਹੈ, ਗਈ ਵੀ ਹੈ, ਬਜਾਏ ਇਹਦੇ ਕਿ ਉੱਥੋਂ ਉਹ ਔਗਣ ਲੈ ਕੇ ਘਰ ਨੂੰ ਮੁੜਿਆ ਆਵੇ, ਬੇਵਕੂਫੀ ਦਾ ਸਬੂਤ ਦੇਵੇ। ਮੇਰੇ ਕਹਿਣ ਦਾ ਮਤਲਬ ਇੱਕ ਪਿਲਪਿਲੀ ਬੁੱਧੀ ਸਾਬਤ ਹੋਵੇ, ਉਹ ਏਦਾਂ ਕਰ ਸਕਦਾ, ਕਰ ਸਕਦੀ ਆ ਵੀ ਆਪਣਾ ਗੁਣ ਉਹਨਾਂ ਨੂੰ ਦੇਖ ਕੇ ਦੇ ਕੇ ਉਹਨਾਂ ਬੁਰੇ ਲੋਕਾਂ ਨੂੰ ਸੁਧਾਰ ਆਵੇ।
ਹੂੰ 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 ਹਾਂ।
ਓਕੇ, ਇਹ ਸੰਭਵ ਨਹੀਂ ਹੋ ਸਕਿਆ ਉਹ, ਪਰ ਭਾਈ ਜਿੱਦਾਂ ਦਾ ਤੂੰ ਬੀਬਾ ਬੀਬੀ ਘਰੋਂ ਗਈ ਸੀ ਉਦਾਂ ਦੀ ਸਾਫ਼ ਸੁਥਰੀ ਆਪ ਤਾਂ ਠੀਕ ਮੁੜਿਆ। ਜੇ ਤੂੰ ਬੁਰੇ ਲੋਕਾਂ 'ਚ ਜਾ ਕੇ ਬੁਰਾ ਤੇ ਬੁਰੀ ਬਣ ਕੇ ਆ ਗਈ, ਆ ਗਿਆ, ਤੇ ਮਤਲਬ ਕਿ ਤੇਰੀ ਆਪਣੀ ਬੁੱਧੀ ਤੇ ਫਿਰ ਹੈ ਹੀ ਨਹੀਂ ਹੈ, ਤੇਰੇ ਦਿਮਾਗ ਨੇ ਕੰਮ ਨਹੀਂ ਕੀਤਾ।
ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ।
ਸੋ ਪੀਅਰ ਪ੍ਰੈਸ਼ਰ ਮੈਂ ਸਮਝਦਾ ਵੀ ਇਹ ਤੁਸੀਂ ਦੇ ਵੀ ਸਕਦੇ ਹੋ ਤੇ ਲੈ ਵੀ ਸਕਦੇ ਹੋ।
ਹੂੰ
ਚੰਗਾ ਪ੍ਰੈਸ਼ਰ ਦੇ ਸਕਦੇ ਹੋ, ਚੰਗਾ ਪ੍ਰੈਸ਼ਰ ਲੈ ਸਕਦੇ ਹੋ, ਮਤਲਬ ਗੁਣਾਂ ਦੀ ਸਾਂਝ ਕੋਈ ਮਾੜੀ ਗੱਲ ਥੋੜੀ ਹੈ।
ਹੂੰ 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 ਬਿਲਕੁਲ ਬਿਲਕੁਲ ਬਿਲਕੁਲ।
ਪਰ ਜੇ ਹੁਣ ਔਗਣਾਂ ਦੀ ਸਾਂਝ ਹੈ, ਆ ਚੈਟ ਗਰੁੱਪ ਕਹਿੰਦੇ ਜੀ ਬਹੁਤ ਮਾੜੀ ਗੱਲ ਹੈ, ਉਹ ਮਾੜੀ ਤਾਂ ਹੀ ਹੈ ਕਿਉਂਕਿ ਉੱਥੋਂ ਅਸੀਂ ਗ੍ਰਹਿਣ ਮਾੜੀ ਕਰ ਰਹੇ ਹਾਂ।
ਬਿਲਕੁਲ। ਹਾਂ।
ਚੈਟ ਗਰੁੱਪ ਦੀ ਕਾਢ ਇਸ ਕਰਕੇ ਥੋੜ੍ਹਾ ਵੀ ਉਹ ਸਾਨੂੰ ਬਰਬਾਦ ਕਰੇ।
ਹੂੰ
ਚੈਟ ਗਰੁੱਪ ਦੀ ਕਾਢ ਸਾਡਾ ਜੀਵਨ ਸੌਖਾ ਕਰਨ ਲਈ ਹੈ, ਪਰ ਹੁਣ ਉਹਦੀ ਵਰਤੋਂ ਅਸੀਂ ਕਿੱਦਾਂ ਕਰਦੇ ਹਾਂ ਇਹ ਆਪਣੀ ਬੁੱਧੀ ਦੀ ਸਮਰੱਥਾ ਤੇ ਨਿਰਭਰ ਕਰਦਾ ਹੈ।
ਹੂੰ ਬਿਲਕੁਲ।
ਤੇ ਜੇ ਹੁਣ ਆਪਣੀ ਕਮਜ਼ੋਰ ਪਿਲਪਿਲੀ ਬੁੱਧੀ ਦੇ ਆਧਾਰ ਤੇ ਉੱਥੇ ਗ੍ਰਹਿਣ ਹੀ ਮਾੜੀਆਂ ਚੀਜ਼ਾਂ ਕੀਤੀਆਂ ਜਾ ਰਹੀਆਂ ਤੇ ਚੈਟ ਗਰੁੱਪ ਗਲਤ ਥੋੜਾ ਹੈ। ਅਸੀਂ ਸਾਡੀ ਬੁੱਧੀ ਹੈ ਨਹੀਂਗੀ, ਅਸੀਂ ਉਹਦੀ ਠੀਕ ਵਰਤੋਂ ਨਹੀਂ ਕਰ ਰਹੇ।
ਹਾਂ। ਰਾਈਟ।
ਇਹ ਤਾਂ ਹੀ ਪੀਅਰ ਪ੍ਰੈਸ਼ਰ ਤਾਂ ਮਾੜਾ ਹੈ ਕਿਉਂਕਿ ਸਾਡੀ ਬੁੱਧੀ ਹੈ ਨਹੀਂ ਵੀ ਅਸੀਂ ਇਹਨੂੰ ਵਰਤਣਾ ਕਿੱਦਾਂ।
ਜੀ। ਹੂੰ
ਅਸੀਂ ਗੁਣਾਂ ਦੀ ਸਾਂਝ ਪਾਉਣੀ ਹੈ ਕਿ ਅਸੀਂ ਔਗਣਾਂ ਦੀ ਸਾਂਝ ਪਾਉਣੀ ਹੈ?
ਹੂੰ ਹੂੰ ਹੂੰ
ਸੋ ਇਸ ਕਰਕੇ ਮੈਂ ਇਸ ਗੱਲ ਤੇ ਨਹੀਂ ਵਿਸ਼ਵਾਸ ਕਰਦਾ ਵੀ ਕੋਈ ਬੱਚਾ ਇਸ ਕਰਕੇ ਗਲਤ ਹੋ ਗਿਆ ਕਿਉਂਕਿ ਉੱਤੇ ਪੀਅਰ ਪ੍ਰੈਸ਼ਰ ਪੈ ਗਿਆ।
ਹੂੰ
ਉਹਨੇ ਪੀਅਰ ਪ੍ਰੈਸ਼ਰ ਆਪਣਾ ਨਹੀਂ ਪਾ ਸਕਿਆ ਗੁਣਾਂ ਦਾ ਤੇ ਔਗਣਾਂ ਦਾ ਗ੍ਰਹਿਣ ਕਰ ਲਿਆ, ਤੇ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਉਹ ਬੱਚੇ ਦੀ ਅਪਬ੍ਰਿੰਗਿੰਗ ਦੇ ਵਿੱਚ ਪ੍ਰੋਬਲਮ ਆ, ਨਾ ਕਿ ਪ੍ਰੈਸ਼ਰ ਦੇ ਵਿੱਚ ਪ੍ਰੋਬਲਮ ਹੈ।
ਹੂੰ
ਪ੍ਰੈਸ਼ਰ ਤੇ ਉਹ ਆਊਗਾ ਤੁਹਾਡੇ ਸਿਰ ਦੇ ਅੰਦਰ ਜਿਹੜਾ ਤੁਸੀਂ ਲਓਗੇ।
ਰਾਈਟ।
ਤੇ ਤੁਸੀਂ ਗੁਣਾਂ ਦਾ ਪ੍ਰੈਸ਼ਰ ਲਓ, ਤੁਸੀਂ ਔਗਣਾਂ ਦਾ ਲੈ ਕਿਉਂ ਰਹੇ ਹੋ ਜੀ?
ਹੂੰ
ਆ ਮੈਂ ਸਾਰੀ ਦੁਨੀਆ 'ਚ ਗਿਆ, ਮੈਨੂੰ ਤਾਂ ਕਿਸੇ ਨੇ ਨਹੀਂ ਖਿਲਾਇਆ ਪਿਲਾਇਆ ਕੁਛ ਵੀ ਜੀ।
ਰਾਈਟ।
ਬੁਰੇ ਤੋਂ ਬੁਰੇ ਲੋਕਾਂ ਦੇ ਵਿੱਚ ਵੀ ਮੈਨੂੰ ਜਾਣ ਦਾ ਮੌਕਾ ਮਿਲਿਆ ਹਨਾ, ਕਾਤਲਾਂ ਤੱਕ, ਨਸ਼ਈਆਂ ਤੱਕ, ਬੜੇ ਸੋਹਣੇ ਉੱਥੇ ਬਹਿ ਕੇ ਉੱਠ ਕੇ ਆ ਗਏ ਆ ਜੀ। ਜੇ ਉਹਨਾਂ ਨੂੰ ਸੁਧਾਰ ਸਕੇ ਹੈ, ਬਹੁਤ ਵਧੀਆ ਗੱਲ ਹੈ। ਉਹ ਨਹੀਂ ਸੁਧਾਰ ਸਕੇ ਤੇ ਆਪ ਥੋੜਾ ਅਮਲੀ ਹੋ ਗਏ ਉਹਨਾਂ ਦੇ ਵਿੱਚ ਜਾ ਕੇ ਜੀ। ਸੋ ਇਸ ਕਰਕੇ ਪੀਅਰ ਪ੍ਰੈਸ਼ਰ ਡਿਪੈਂਡ ਕਰਦਾ ਵੀ ਤੁਸੀਂ ਆਪਣਾ ਉਹਨਾਂ ਨੂੰ ਦੇ ਕੇ ਆਉਣਾ ਕਿ ਜਾਂ ਉਹਨਾਂ ਦਾ ਲੈ ਕੇ ਆਉਣਾ। ਇਹ ਸਿੰਪਲ is that.
ਜੀ ਜੌਹਲ ਸਾਹਿਬ, ਇੱਕ ਅ, ਮਾਨ ਸਾਹਿਬ ਨੇ ਬਹੁਤ ਖੂਬਸੂਰਤ ਇੱਕ ਵਰਡਸ ਲਿਖੇ ਸੀ ਜੀ ਕਿ ਪੰਜਾਬੀ ਇਹ ਜ਼ੁਬਾਨੇ ਨੀ ਰਕਾਨੇ ਮੇਰੇ ਦੇਸ਼ ਦੀ ਇਹ ਫਿੱਕੀ ਪੈ ਗਈ ਚਿਹਰੇ ਦੀ ਨੁਹਾਰ, ਮੀਟੀਆ ਖਿਲਾਰੀ ਫਿਰੇ ਬੁੱਲ੍ਹੇ ਦੀ ਇਹ ਕਾਫੀਏ, ਕਿੰਨੇ ਤੇਰਾ ਲਾ ਲਿਆ ਸ਼ਿੰਗਾਰ। So hats off to you Johal ਸਾਹਿਬ ਕਿ ਪੰਜਾਬੀ ਮਾਂ ਬੋਲੀ ਨੂੰ ਅਸੀਂ ਬਰਕਰਾਰ ਰੱਖਣਾ ਜੀ। ਪੰਜਾਬੀ ਕਲਾਸਿਸ, ਪੰਜਾਬੀ ਮਾਂ ਬੋਲੀ, ਪੰਜਾਬੀ ਸੱਭਿਆਚਾਰ ਨੂੰ ਤੁਸੀਂ ਸਕੂਲਸ ਦੇ ਵਿੱਚ ਦੁਬਾਰਾ ਲੈ ਕੇ ਆਏ ਹੋ ਜੀ।
ਆ ਨਹੀਂ, ਗੁਰੂ ਮਹਾਰਾਜ ਭੈਣ ਭਰਾ ਸਾਡੇ ਬਰੈਂਪਟਨ ਵਾਰਡ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਉਹਨਾਂ ਨੇ ਆਪਾਂ ਨੂੰ ਇਹ ਓਪਰਚੁਨਿਟੀ ਬਖਸ਼ਿਸ਼ ਕੀਤੀ ਤੇ ਅਸੀਂ ਇਹ ਸਾਰਾ ਕੁਝ ਕਰਨ ਦੇ ਵਿੱਚ ਕਾਮਯਾਬ ਹੋ ਰਹੇ ਹਾਂ ਪਲੈਨਿੰਗ ਦੇ ਮੁਤਾਬਕ ਜੀ।
ਬਿਲਕੁਲ।
ਤੇ ਮੈਂ ਸਮਝਦਾ ਜੀ ਕਿ ਪੀਲ ਡਿਸਟ੍ਰਿਕਟ ਸਕੂਲ ਬੋਰਡ ਦੇ ਬਹੁਤ ਬਹੁਤ ਸਾਨੂੰ ਧੰਨਵਾਦੀ ਹੋਣਾ ਚਾਹੀਦਾ ਹੈ, ਜਿਹੜਾ ਕਿ ਇਸ ਤਰੀਕੇ ਦੇ ਨਾਲ ਜਿਹੜੇ ਪ੍ਰੋਗਰਾਮ ਹੈ ਜੀ ਬਣਾ ਕੇ ਸਾਡੀ ਕਮਿਊਨਿਟੀ, ਸਾਡੀ ਵਿਰਾਸਤ ਦੀ ਨੀਡ ਦੇ ਲਿਹਾਜ਼ ਨਾਲ ਅਗਲੀ ਕਮਿਊਨਿਟੀ ਨੂੰ ਸਾਡੇ ਪਿਛੋਕੜ ਦੇ ਨਾਲ, ਵਿਰਾਸਤ ਦੇ ਨਾਲ ਜੋੜਨ ਦੇ ਲਈ ਸਹਾਇਤਾ ਪ੍ਰਾਪਤ ਹੋ ਰਹੀ ਹੈ।
ਜੀ।
ਤੇ ਅਸੀਂ ਬੜੇ ਮਾਣ ਨਾਲ ਅੱਜ ਮੈਂ ਕਹਿ ਸਕਦਾ ਕਿ ਬਰੈਂਪਟਨ ਦੇ ਵਾਰਡ ਨੌਂ ਦਸ ਦੇ ਸਾਰੇ ਸੈਕੰਡਰੀ ਸਕੂਲ, ਚਾਰ ਸੈਕੰਡਰੀ ਸਕੂਲ ਹੈ, ਚਾਰਾਂ ਦੇ ਵਿੱਚ ਹੀ ਇਹ ਜਿਹੜਾ ਜੀ ਪੀ ਲੈਂਗੁਏਜਸ ਸਿਖਾਉਣ ਦਾ ਪ੍ਰੋਗਰਾਮ ਹੈ ਉਹ ਚੱਲ ਰਿਹਾ।
ਵਾਓ। ਹੂੰ
ਉਹਨਾਂ ਦੀਆਂ ਕਲਾਸਿਸ ਜਿਹੜੀਆਂ ਵਾਰ ਸ਼ੁਰੂ ਹੋ ਗਈਆਂ ਸੀਗੀਆਂ ਤੇ ਕਾਫੀ ਵੱਡੀ ਤਾਦਾਦ ਦੇ ਵਿੱਚ ਲੋਕਾਂ ਨੇ, ਭੈਣ ਭਰਾਵਾਂ ਨੇ ਇਹਦੇ ਵਿੱਚ ਰੁਚੀ ਦਿਖਾਈ ਹੋਈ ਹੈ, ਬੱਚਿਆਂ ਨੂੰ ਇਨਰੋਲ ਕੀਤਾ ਹੋਇਆ।
ਜੀ। ਜੀ।
ਸੋ ਸਾਡਾ Castle Brook Secondary School, Louis Harbour Secondary School, Sandalwood Heights School, Harold Brathwaite, ਚਾਰ ਹੀ ਸੈਕੰਡਰੀ ਸਕੂਲ ਹੈ। ਚਾਰਾਂ ਦੇ ਵਿੱਚ ਹੀ ਇਹ ਜਿਹੜੀਆਂ ਪੰਜਾਬੀ ਪ੍ਰਮੁੱਖਤਾ ਦੇ ਨਾਲ, ਹਿੰਦੀ ਵੀ ਨਾਲ ਹੈ ਜੀ, ਗੁਜਰਾਤੀ ਵੀ ਹੈ, ਉਰਦੂ ਵੀ ਹੈ, ਬਾਕੀ ਸਾਰੀਆਂ ਹੋਰ ਭਾਸ਼ਾਵਾਂ ਕੁੱਲ ਮਿਲਾ ਕੇ ਦੋ ਦਰਜਨ ਦੇ ਕਰੀਬ ਹੈਗੀਆਂ।
ਜੀ।
ਪਰ ਸਾਡੇ ਵਾਰਡ ਨੌਂ ਦਸ ਦੇ ਵਿੱਚ ਪਹਿਲ ਦੇ ਆਧਾਰ ਤੇ ਲੂਇਸ ਹਾਰਬਰ ਸਕੂਲ ਦੇ ਵਿੱਚ ਵੀ ਪੰਜਾਬੀ ਦੇ ਜਿਹੜੀਆਂ ਕਲਾਸਿਸ ਅਵੇਲੇਬਲ ਆ।
ਹੂੰ
ਸੋ ਜੇ ਅਜੇ ਵੀ ਨਹੀਂ ਇਨਰੋਲ ਕਿਸੇ ਭੈਣ ਭਰਾ ਨੇ ਕੀਤਾ ਤੇ ਬੱਚਿਆਂ ਨੂੰ ਕਰ ਸਕਦੇ ਆ। ਜਿਹੜੀਆਂ ਕਲਾਸਾਂ ਹਰ ਸ਼ਨੀਚਰਵਾਰ ਨੂੰ ਇਹ ਜੂਨ ਮਹੀਨੇ ਤੱਕ ਲੱਗਦੀਆਂ ਰਹਿਣੀਆਂ ਸਾਰਾ ਸਾਲ।
ਜੀ।
ਸੋ ਆਪਣੀ ਭਾਸ਼ਾ ਦੇ ਵਿੱਚ ਨਿਪੁੰਨ ਕਰਨਾ ਬੱਚਿਆਂ ਨੂੰ ਆਪਣੀ ਵਿਰਾਸਤੀ ਭਾਸ਼ਾ ਦੇ ਵਿੱਚ, ਤੇ ਓਪਰਚੁਨਿਟੀ ਜਿਹੜੀ ਆ ਜੀ ਪੀਲ ਡਿਸਟ੍ਰਿਕਟ ਸਕੂਲ ਬੋਰਡ ਦੇ ਵੱਲੋਂ ਉਪਲਬਧ ਕਰਾਈ ਗਈ ਹੈ ਸਾਡੇ ਬਰੈਂਪਟਨ ਵਾਰਡ ਨੌਂ ਦਸ ਦੇ ਸਾਰੇ ਸੈਕੰਡਰੀ ਸਕੂਲਾਂ ਦੇ ਵਿੱਚ।
ਜੀ।
ਇਨਰੋਲਮੈਂਟ ਜਿਹੜੀ ਆ ਜੀ ਆਨਲਾਈਨ ਹੋ ਰਹੀ ਹੈ। ਜਿਹਨਾਂ ਭੈਣ ਭਰਾਵਾਂ ਨੇ ਕੀਤੀ ਹੋਈ, ਆਪਣੇ ਬੱਚਿਆਂ ਨੂੰ ਪੰਜਾਬੀ ਭਾਸ਼ਾ ਨਾਲ ਜੋੜਿਆ, ਜੋੜ ਰਹੇ ਨੇ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਜੌਹਲ ਸਾਹਿਬ ਜੀ, ਸੋ ਤੁਸੀਂ ਜੋ ਪੰਜਾ- ਅਹ ਆਪਣੇ ਸਕੂਲ ਵਾਸਤੇ ਕਰ ਚੁੱਕੇ ਹੋ ਜੀ, ਬਹੁਤ ਬਹੁਤ ਤੁਹਾਨੂੰ ਸ਼ੁਭ ਕਾਮਨਾਵਾਂ।